ਹੁਣ ਜੇਕਰ ਤੁਸੀਂ ਹਸਪਤਾਲਾਂ ਦੇ ਵਿੱਚ ਲ/ੜਾ*ਈ ਕਰਦੇ ਹੋ ਤਾਂ ਤੁਹਾਡੇ ਤੇ ਸਰਕਾਰ ਸਖਤ ਕਾਰਵਾਈ ਕਰੇਗੀ, ਛੇ ਮਹੀਨੇ ਤੁਹਾਡੀ ਜ਼ਮਾਨਤ ਨਹੀਂ ਹੋਵੇਗੀ। ਇਸ ਦੇ ਇਲਾਵਾ ਜੇਕਰ ਕੋਈ ਡਾਕਟਰ ਰਿਸ਼ਵਤ ਲੈਂਦਾ ਫੜਿਆ ਗਿਆ ਤਾਂ ਉਸ ਨੂੰ ਤੁਰੰਤ ਸਸਪੈਂਡ ਕੀਤਾ ਜਾਏਗਾ। ਜਾਂ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ Ludhiana 'ਚ ਆਏ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਤੇ ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ ਪੱਤਰਕਾਰ ਵਾਰਤਾ ਕਰ ਸੰਬੋਧਿਤ ਕਰ ਲੋਕਾਂ ਨੂੰ ਕੀਤਾ ਗਿਆ, ਜਿਸ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਉਹਨਾਂ ਨੇ ਸਾਈਕੈਟ੍ਰਿਕ ਡਾਕਟਰ ਦੇ ਨਾਲ ਮੀਟਿੰਗ ਕੀਤੀ, ਜਿਸ ਦੇ ਵਿੱਚ ਉਹਨਾਂ ਨੂੰ ਸਖਤ ਹਿਦਾਇਤਾਂ ਦਿੱਤੀਆਂ। ਉਹਨਾਂ ਕਿਹਾ ਕਿ ਨਸ਼ੇ ਨੂੰ ਰੋਕਣ ਦੇ ਲਈ ਸਰਕਾਰ ਯਤਨ ਕਰ ਰਹੀ ਹੈ। ਇਸ ਤੋਂ ਇਲਾਵਾ ਉਹ ਨਸ਼ਾ ਛੁਡਾਊ ਸੈਂਟਰਾਂ ਸਮੇਤ ਪਾਕਿਸਤਾਨ ਤੋਂ ਆ ਰਹੇ ਨਸ਼ੇ ਨੂੰ ਲੈ ਕੇ ਵੀ ਗੱਲਬਾਤ ਕਰ ਰਹੇ ਨੇ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਇਸ ਮਾਮਲੇ 'ਚ ਉਹਨਾਂ ਦਾ ਸਹਿਯੋਗ ਕਰੇ ਤੇ ਨਸ਼ਾ ਰੋਕਣ ਵਿੱਚ ਅਹਿਮ ਭੂਮਿਕਾ ਨਿਭਾਵੇ।
ਤੀਹ ਤਰੀਕ ਤੱਕ ਤੁਸੀਂ ਹਰੇਕ ਥਾਣਿਆਂ ਨੂੰ ਤੁਸੀਂ ਅਲਟੀਮੇਟ ਵੀ ਦਿੱਤਾ ਹੈ ਕਿ ਆਪਣੇ ਇਲਾਕੇ 'ਚੋਂ ਨਸ਼ਾ ਖਤਮ ਕਰੋ, ਉਹਦੇ ਬਾਰੇ ਕੀ?
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਮੇਰੇ ਛੋਟੇ ਵੀਰ ਸ- ਸੰਜੀਵ ਅਰੋੜਾ ਜੀ ਨੇ ਤੁਹਾਨੂੰ ਦੱਸਿਆ, ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਖੁਦ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਮਿਲ ਕੇ, ਉਹਨਾਂ ਤੋਂ ਫੀਡਬੈਕ ਲੈ ਕੇ ਅ, ਜਿਹੜਾ ਹੈਗਾ ਉਹ ਯੁੱਧ ਨਸ਼ੇ ਵਿਰੁੱਧ ਜਿਹੜਾ ਹੈਗਾ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ, ਇੱਕ ਲੋਕ ਲਹਿਰ ਬਣ ਗਈ ਹੈ ਜੀ ਇਹ। ਉਹਨਾਂ ਨੂੰ ਲੋਕ ਮਿਲਦੇ ਆ ਕੇ ਆਪਣਾ ਇਸ਼ੂ ਦੱਸਦੇ ਆ ਔਰ ਆਪਣੇ ਪਿੰਡ ਨੂੰ ਨਸ਼ਾ ਮੁਕਤ, ਆਪਣੇ ਮੁਹੱਲੇ ਨੂੰ ਨਸ਼ਾ ਮੁਕਤ ਲੋਕ ਡਿਕਲੇਅਰ ਕਰ ਰਹੇ ਆ, ਠੀਕਰੀ ਪਹਿਰੇ ਲਾ ਰਹੇ ਆ। ਆਉਣ ਵਾਲੀ ਪੀੜ੍ਹੀ ਦਾ ਮਸਲਾ, ਕੋਈ ਇਲੈਕਸ਼ਨ ਦਾ ਮਸਲਾ ਨਹੀਂ ਇਹ। ਜਿਹੜਾ ਜਿਹੜੀ ਜ਼ਿੰਮੇਵਾਰੀ ਮੇਰੇ ਮਾਨਯੋਗ ਮੁੱਖ ਮੰਤਰੀ ਨੇ ਔਰ ਸਾਡੇ ਨੈਸ਼ਨਲ ਕਨਵੀਨਰ ਔਰ ਸ਼੍ਰੀ ਮਨੀਸ਼ ਸਿਸੋਦੀਆ ਨੇ ਮੈਨੂੰ ਦਿੱਤੀ ਆ, ਉਹਦੇ 'ਚ ਅ, ਜਿਹੜੀ ਪੁਲਿਸ ਆ ਉਹਨਾਂ ਨੇ ਸਪਲਾਈ ਰਿਡਕਸ਼ਨ ਕਰਨੀ ਆ। ਜਿਹੜੀ ਮੇਰੇ ਜ਼ਿੰਮੇ ਆਈ ਆ, ਮੇਰੇ ਡਿਪਾਰਟਮੈਂਟ ਦੇ, ਸਾਡੇ ਸਿਹਤ ਵਾਲਿਆਂ ਦੇ ਜ਼ਿੰਮੇ ਆਈ ਆ, ਉਹਦੇ ਵਿੱਚ ਹੈ ਕਿ ਡਿਮਾਂਡ ਰਿਡਕਸ਼ਨ ਕਰਨੀ ਆ ਅਸੀਂ, ਜਿਹੜਾ ਸਟਿਗਮਾ ਹੈਗਾ ਉਹਨੂੰ ਕਿੱਦਾਂ ਫਾਈਟ ਕਰਨਾ, ਹਾਰਮ ਰਿਡਕਸ਼ਨ ਕਰਨਾ, ਅਤੇ ਜਿਹੜੇ ਬੰਦੇ ਦੇ ਬੱਚੇ ਦੇ ਨਸ਼ੇ ਦੇ ਟੀਕੇ ਲਾਉਂਦੇ ਆ ਉਹਨਾਂ ਨੂੰ ਐਚ I ਵੀ ਏਡਸ ਵੀ ਹੁੰਦਾ, ਕਾਲਾ ਪੀਲੀਆ ਵੀ ਹੁੰਦਾ, ਉਹਨਾਂ ਤੋਂ ਕਿੱਦਾਂ ਬਚਾਉਣਾ ਬੱਚਿਆਂ ਨੂੰ। ਅਤੇ ਜਿਹੜੇ ਅ, ਮਤਲਬ ਜੇ ਆਪਾਂ ਲੋਕਾਂ ਦਾ ਇਲਾਜ ਕਰਾਂਗੇ ਤਾਂ ਉਹਦੇ ਨਤੀਜੇ ਬਿਹਤਰ ਹੋਣਗੇ। ਔਰ ਬ- ਜਿਹੜਾ ਵੀ ਬੱਚਾ ਨਸ਼ਾ ਕਰਦਾ, ਉਹਨਾਂ ਸਾਰਿਆਂ ਵਾਸਤੇ ਡਾਕਟਰ ਹੋਣ, ਪੈਰਾਮੈਡਿਕਸ ਹੋਣ, ਡੀ ਐਡਿਕਸ਼ਨ ਸੈਂਟਰ ਹੋਣ ਅਤੇ ਉਹਦੇ ਵਾਸਤੇ ਰੀਹੈਬਲੀਟੇਸ਼ਨ ਸੈਂਟਰ ਹੋਣ, ਸਕਿੱਲ ਡਿਵੈਲਪਮੈਂਟ ਸੈਂਟਰ ਹੋਣ। ਅਸੀਂ ਉਸ ਤੋਂ ਅੱਗੇ ਜਾ ਕੇ ਸੋਚਦੇ ਹਾਂ ਜੀ। ਸਪੋਰਟਸ ਦੇ ਖੇਡ ਦੇ ਮੈਦਾਨ ਹੋਣ ਅਤੇ ਉਹਦੇ ਨਾਲ ਇੰਪਲਾਇਮੈਂਟ ਜਨਰੇਸ਼ਨ ਹੋਵੇ। ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਹੈ ਜੀ। ਅਤੇ ਮੈਂ ਇਹ ਜਿਹੜਾ ਅ, ਜ਼ਿੰਮੇਵਾਰੀ ਅਸੀਂ ਲਈ ਆ, ਉਹਦੇ ਵਾਸਤੇ ਸਾਡੇ ਕੋਲ ਸਭ ਤੋਂ ਜ਼ਿਆਦਾ ਸ਼ੋਰਟੇਜ ਸੀ ਸਾਈਕੈਟ੍ਰਿਸਟ ਦੀ। ਸਾਡੇ ਕੋਲੇ ਸਰਕਾਰੀ ਮੇਰੇ ਖਿਆਲ ਤਕਰੀਬਨ ਤਕਰੀਬਨ ਸੱਠ ਦੇ ਕਰੀਬ ਜਿਹੜੇ ਹੈਗੇ, ਪਚਵੰਜਾ ਸੱਠ ਜਿਹੜੇ ਹੈਗੇ ਸਾਈਕੈਟ੍ਰਿਸਟ ਉਹ ਰਹਿੰਦੇ ਆ, ਕੁਛ ਰਿਜ਼ਾਈਨ ਕਰ ਜਾਂਦੇ ਆ, ਕੁਛ ਨਵੇਂ ਆ ਜਾਂਦੇ ਆ। ਅਤੇ ਅੱਜ ਅਸੀਂ ਜਿਹੜੇ ਪ- ਜਿਹੜੀ ਤੁਹਾਡੇ ਐਸੋਸੀਏਸ਼ਨ ਆਫ ਸਾਈਕੈਟ੍ਰਿਸਟ ਹੈਗੇ ਆ, ਰੁਪਿੰਦਰ ਜੀ ਮੇਰੇ ਨਾਲ ਹੈ, ਸ਼ਸ਼ੀ ਮੇਰੇ ਨਾਲ ਹੈ, ਇਹਨਾਂ ਦੇ ਢਾਈ ਸੌ ਮੈਂਬਰ ਹੈ। ਇਹ ਆਲ ਇੰਡੀਆ ਐਸੋਸੀਏਸ਼ਨ ਹੈ। ਇਹਨਾਂ ਨੇ ਸਾਡੀ ਜਿਹੜੀ ਹੈਗੀ ਆ ਆਪਣੀਆਂ ਸਰਵਿਸਿਜ਼ ਗੌਰਮੈਂਟ ਦੇ ਇਨੀਸ਼ੀਏਟਿਵ ਤੋਂ ਖੁਸ਼ ਹੋ ਕੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਗੌਰਮੈਂਟ ਦੇ ਇਨੀਸ਼ੀਏਟਿਵ ਹੋ ਕੇ ਇਹਨਾਂ ਨੇ ਕਿਹਾ ਜੀ ਅਸੀਂ ਗੌਰਮੈਂਟ ਨਾਲ ਕੋਲੈਬੋਰੇਸ਼ਨ ਕਰਾਂਗੇ। ਸਾਡੀ ਕੋਲੈਬੋਰੇਸ਼ਨ ਦੇ ਵਾਸਤੇ ਇਨ ਪ੍ਰਿੰਸੀਪਲ ਸਾਡਾ ਆਪਸ ਦੇ ਵਿੱਚ ਐਗਰੀਮੈਂਟ ਹੋ ਗਿਆ ਜੀ। ਜਿਹੜਾ ਵੀ ਸਾਈਕੈਟਰਿਸਟ ਹੈ ਉਹ ਸਾਨੂੰ ਦੋ ਘੰਟੇ ਦੇਗਾ, ਆਪਣੀ ਸਵੇਰੇ ਪ੍ਰੈਕਟਿਸ ਕਰੇਗਾ, ਸ਼ਾਮ ਨੂੰ ਵੀ ਆਪਣੀ ਪ੍ਰੈਕਟਿਸ ਕਰੇਗਾ, ਵਿੱਚੋਂ ਦੋ ਘੰਟੇ ਸਾਨੂੰ ਦੇਗਾ। ਸਾਡੇ ਜਿਹੜੇ ਸੈਂਟਰ ਹੈ, ਜਿਸ ਤਰ੍ਹਾਂ ਸਾਨੂੰ ਨਰਸਿੰਗ ਕਾਲਜਸ ਨੇ ਦੋ ਹਜ਼ਾਰ ਬੈੱਡ ਦੇ ਦਿੱਤੇ, ਉੱਥੇ ਆਪਣਾ ਟਾਈਮ ਦੇਣਗੇ ਦੋ ਘੰਟੇ, ਉੱਥੇ ਜਾ ਕੇ ਟਰੀਟਮੈਂਟ ਐਡਵਾਈਸ ਕਰਨਗੇ। ਕਾਉਂਸਲਰ ਅਸੀਂ ਇੰਪਲਾਈ ਕਰ ਰਹੇ ਹਾਂ, ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਕੇ ਉੱਥੇ ਡਿਪਲੋਏ ਕਰ ਰਹੇ ਹਾਂ। ਇਸੇ ਤਰ੍ਹਾਂ ਜਿਹੜੀਆਂ ਜੇਲ੍ਹਸ ਹੈਗੀਆਂ, ਉਹਨਾਂ ਸਾਰਿਆਂ ਦੇ ਵਿੱਚ ਇੱਕ ਸਾਈਕੈਟਰਿਸਟ ਹੋਏਗਾ ਐਸੋਸੀਏਟਡ। ਬਹੁਤ ਸਾਰੀਆਂ ਐਨ ਜੀ ਓਜ਼ ਹੈਗੀਆਂ ਜਿਨ੍ਹਾਂ ਨੇ ਸਾਨੂੰ ਆਪਣੀ ਸਰਵਿਸਿਜ਼ ਆਫਰ ਕੀਤੀਆਂ ਔਰ ਮੈਂ ਇੰਡਸਟਰੀ ਨੂੰ, ਲੁਧਿਆਣੇ ਵਿੱਚ ਬਹੁਤ ਇੰਡਸਟਰੀ ਹੈ, ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਇੱਕ ਇੱਕ ਸੈਂਟਰ ਅਡੋਪਟ ਕਰੋ। ਜਿਸ ਮਨਸ਼ਾ ਦੇ ਨਾਲ ਆਪਾਂ ਹੁਣ ਤੱਕ ਅੱਖਾਂ ਦੇ ਕੈਂਪ ਲਾ ਕੇ ਜਿਹੜਾ ਸੀਗਾ ਤੁਹਾਡਾ ਚਿੱਟਾ ਮੋਤੀਆ, ਕਾਲਾ ਮੋਤੀਆ ਖਤਮ ਕੀਤਾ ਪੰਜਾਬ ਤੋਂ, ਜਿਸ ਤਰ੍ਹਾਂ ਅਸੀਂ ਪੰਜਾਬ ਨੂੰ ਜਿਹੜਾ ਬਲੱਡ ਡੋਨੇਸ਼ਨ ਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਕੀਤੀ ਆ ਕਿ ਬਲੱਡ ਦੇ ਵਿੱਚ ਸਰਪਲਸ ਹੈ, ਅਸੀਂ ਕੋਈ ਕਮੀ ਨਹੀਂ ਆ ਸਾਡੇ ਕੋਲ, ਐਟ ਐਨੀ ਗਿਵਨ ਟਾਈਮ ਦਸ ਬਾਰਾਂ ਹਜ਼ਾਰ ਯੂਨਿਟ ਹੁੰਦੇ ਆ, ਇੱਕ ਉਹਨੂੰ ਇੱਕ ਲੋਕ ਲਹਿਰ ਬਣਿਆ, ਹੁਣ ਇਹ ਵੀ ਬਣ ਰਹੀ ਆ। ਡਾਇਲਸਿਸ ਸੈਂਟਰ ਦੇ ਨਾਲ ਅਸੀਂ ਐਨ ਜੀ ਓਜ਼ ਦੇ ਨਾਲ ਕੋਲੈਬੋਰੇਟ ਕਰ ਰਹੇ ਹਾਂ। ਸਾਡੇ ਘੱਟੋ ਘੱਟ ਵੀ ਜਿਹੜੇ ਹੈਗੇ ਆ ਉਹ ਇੱਕ ਸੌ ਸੱਤਰ ਇੱਕ ਸੌ ਇਕਹੱਤਰ ਮਹੀਨਾ ਐਨ ਜੀ ਓ ਦੇ ਕੋਲੈਬੋਰੇਸ਼ਨ ਨਾਲ ਚੱਲਦੀਆਂ, ਅਸੀਂ ਉਹਨਾਂ ਨੂੰ ਸਤਾਰਾਂ ਸੌ ਰੁਪਈਆ ਦਿੰਦੇ ਹਾਂ। ਹੁਣ ਜਿਹੜੇ ਸਾਈਕੈਟਰਿਸਟ ਆ ਜਿਹੜੇ ਸਾਨੂੰ ਟਾਈਮ ਦੇਣਗੇ, ਉਹਨਾਂ ਨੂੰ ਪੰਦਰਾਂ ਸੌ ਰੁਪਈਆ ਪਰ ਆਰ ਦੇਵਾਂਗੇ ਅਸੀਂ, ਹਰ ਘੰਟੇ ਦਾ ਪੰਦਰਾਂ ਸੌ ਰੁਪਈਆ ਦੇਵਾਂਗੇ, ਦੋ ਘੰਟੇ ਦੇਣਗੇ ਤਿੰਨ ਹਜ਼ਾਰ ਰੁਪਈਆ ਉਹਨਾਂ ਨੂੰ ਅਸੀਂ ਇੰਪੈਨਲ ਕਰਾਂਗੇ। ਪਲੱਸ ਉਹਨਾਂ ਨੂੰ ਜਿਹੜੀ ਬਿਊਪਰਨੋਰਫਿਨ ਹੈ ਦੂਜੀਆਂ, ਉਹਨਾਂ ਨੂੰ ਡਿਸਪੈਂਸਿੰਗ ਰਾਈਟਸ ਮਿਲ ਜਾਣਗੇ, ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੇਗੀ, ਪਲੱਸ ਉਹ ਸਟੇਟ ਦੇ ਵਿੱਚ ਕੰਟਰੀਬਿਊਟ ਕਰਨਗੇ, ਬਹੁਤ ਵੱਡਾ ਯੋਗਦਾਨ ਪਾਉਣਗੇ। ਉਹਦੇ ਨਾਲ ਬਹੁਤ ਸਾਰੇ ਨਵੇਂ ਸੈਂਟਰ ਕ੍ਰੀਏਟ ਹੋ ਜਾਣਗੇ, ਗੌਰਮੈਂਟ ਨੂੰ ਜਿਹੜਾ ਇਨਫਰਾਸਟਰਕਚਰ ਮਿਲ ਜਾਏਗਾ, ਉਹਨਾਂ ਨੂੰ ਕੁਛ ਤਾਂ ਇਮੋਲੂਮੈਂਟਸ ਮਿਲਣਗੇ, ਕੁਛ ਉਹਨਾਂ ਨੂੰ ਨਵੀਆਂ ਫੈਸਿਲਿਟੀਜ਼ ਮਿਲਣਗੀਆਂ। ਜਿੰਨੇ ਲੀਗਲ ਮੈਟਰਸ ਆ ਉਹਦੇ ਨਾਲ ਗੌਰਮੈਂਟ ਡੀਲ ਕਰੇਗੀ ਸਾਰਾ। ਜਿਹੜੇ ਸਾਡੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਤੇਈ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਨਾਲ ਮਿਲ ਕੇ ਅਸੀਂ ਤੇਈ ਵੈਰੀ ਸਿਕਿਉਰ ਸੈਂਟਰਸ, ਜਿਹੜੇ ਕੋਈ ਬੰਦੇ ਹਾਰਡਕੋਰ ਆ, ਜਿਹੜੇ ਚਿੱਟੇ ਵਾਲੇ ਆ ਜਾਂ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡ ਆ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਰੱਖਾਂਗੇ। ਜਿਹੜੇ ਪ੍ਰਾਈਵੇਟ ਸੈਂਟਰ ਆ ਉਹਨਾਂ ਨੂੰ ਅਸੀਂ ਜਿਹੜੇ ਸੈਲਫ ਮੋਟੀਵੇਟਡ ਆ ਜਾਂ ਜਿਹੜੇ ਰਿਫਾਰਮ ਹੋ ਚੁੱਕੇ ਉਹ ਦੇਵਾਂਗੇ। ਪਹਿਲਾਂ ਬੰਦਾ ਡੀ ਐਡਿਕਸ਼ਨ ਵਿੱਚ ਆਏਗਾ, ਫਿਰ ਉਹ ਰੀਹੈਬ ਦੇ ਵਿੱਚ ਆਏਗਾ ਰੀਹੈਬਿਲਿਟੇਸ਼ਨ ਵਾਸਤੇ, ਉਹਦੇ ਨਾਲ ਹੀ ਸਕਿੱਲ ਡਿਵੈਲਪਮੈਂਟ ਸ਼ੁਰੂ ਹੋ ਜਾਏਗੀ। ਇਨ ਹਾਊਸ ਸਕਿੱਲ ਡਿਵੈਲਪਮੈਂਟ ਹੈ ਜੀ, ਜਿਹਦੇ ਵਿੱਚ ਸਨ ਫਾਊਂਡੇਸ਼ਨ ਬਹੁਤ ਵੱਡਾ ਰੋਲ ਅਦਾ ਕਰ ਰਹੀ ਹੈ। ਔਰ ਵੀਹ ਨਵੀਆਂ ਐਨ ਜੀ ਓ, ਬਹੁਤ ਵੱਡੀਆਂ ਵੱਡੀਆਂ ਐਨ ਜੀ ਓਜ਼, ਉਹ ਪੰਜਾਬ ਦਾ ਇਨੀਸ਼ੀਏਟਿਵ ਦੇਖ ਕੇ ਬਾਕੀ ਸਾਰੇ ਆਲ ਇੰਡੀਆ ਤੋਂ, ਆਲ ਇੰਡੀਆ ਦੇ ਐਨ ਜੀ ਓ ਪੰਜਾਬ ਦੀ ਗੌਰਮੈਂਟ ਨਾਲ ਕੋਲੈਬੋਰੇਟ ਕਰ ਰਹੀਆਂ, ਟਵੰਟੀ ਨਿਊ ਐਨ ਜੀ ਓਜ਼। ਉਹ ਵੀ ਤੁਹਾਨੂੰ ਮੌਕਾ ਆਉਣ 'ਤੇ ਉਹਨਾਂ ਦੇ ਜਦੋਂ ਇੱਕ ਦਿਨ ਉਹਨਾਂ ਨੂੰ ਬੁਲਾਵਾਂਗੇ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਇਸੇ ਤਰ੍ਹਾਂ ਜਿਹੜਾ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ, ਪੰਚਾਇਤਾਂ ਦਾ, ਮਿਊਨਿਸਪਲ ਕੌਂਸਲਰਸ ਦਾ। ਔਰ ਅਗਲੇ ਜਿਹੜਾ ਹੈਗਾ ਦੋ ਹਫ਼ਤੇ ਵਾਸਤੇ ਸਾਡੇ national convener, he is leading from the front, ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਰੇ ਮੰਤਰੀ, ਸਾਰੇ ਐਮ ਐਲ ਏ, ਸਾਰੇ ਕੌਂਸਲਰ, ਸਾਰੇ ਜਿੰਨੇ ਵੀ ਸਾਡੇ ਆਪਣੇ ਮੇਅਰ ਹੈਗੇ ਆ, ਸਾਰੇ ਅਸੀਂ ਲੋਕਾਂ ਦੇ ਵਿੱਚ ਆ। ਔਰ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰਾਉਣ ਵਾਸਤੇ ਤੁਸੀਂ ਇਕੱਤੀ ਤੱਕ ਕਿਹਾ, ਜੋ ਸਾਡੇ ਨੈਸ਼ਨਲ ਕਨਵੀਨਰ ਨੇ ਸਾਨੂੰ ਟਾਰਗੇਟ ਦਿੱਤਾ, ਅਸੀਂ ਬਿਲਕੁਲ ਇਹਨੂੰ ਜਿਹੜਾ ਹੈਗਾ ਨੱਬੇ ਪਚਾਨਵੇਂ ਪਰਸੈਂਟ ਸਾਡੀ ਪ੍ਰੋਬਲਮ ਆਲਰੇਡੀ ਅਸੀਂ ਜਿਹੜਾ ਹੈਗਾ ਵੀ ਨਾਓ ਸਾਡਾ ਅਪਰ ਹੈਂਡ ਹੈ ਇਹਦੇ ਵਿੱਚ। ਜਿਹੜੇ ਤੁਹਾਡੇ ਮੈਜੋਰਟੀ ਜਿਹੜੇ ਸੀਗੇ ਨਾ, ਜਿਹੜੇ ਬਹੁਤ ਜ਼ਿਆਦਾ ਵਿਗੜੇ ਹੋਏ ਬੰਦੇ ਸੀ, ਜਿਹੜੇ ਗੈਂਗਸਟਰ ਵੀ ਸੀ, ਕਿਉਂਕਿ ਇਹ ਇਹਨਾਂ ਦਾ ਆਪਸ 'ਚ ਬਹੁਤ ਸੰਬੰਧ ਹੈ ਜੀ, ਨਾਰਕੋਟਿਕਸ ਔਰ ਟੈਰੋਰਿਜ਼ਮ, ਨਾਰਕੋਟਿਕ ਔਰ ਗੈਂਗਸਟਰਿਜ਼ਮ, ਇਹਨਾਂ ਦਾ ਆਪਸ ਬਹੁਤ ਸੰਬੰਧ ਹੈ। ਜਿਹੜੇ ਵਿਗੜੇ, ਜਿਹੜੇ ਨਹੀਂ ਸੁਧਰ ਰਹੇ ਸੀ, ਜਿਹੜੇ ਮਤਲਬ ਕਿ ਕ੍ਰਾਈਮ ਕਰਦੇ ਆ, ਫਿਰੌਤੀਆਂ ਮੰਗਦੇ ਆ, ਉਹਨਾਂ ਚੋਂ ਪਝੱਤਰ ਬੰਦਿਆਂ ਦੇ ਗਿੱਟੇ ਸੇਕੇ ਜਾ ਸਕਦੇ ਆ। ਬੜਾ ਦੁੱਖ ਹੁੰਦਾ ਕਿਉਂਕਿ ਹੈ ਤਾਂ ਉਹ ਵੀ ਪੰਜਾਬ ਦੇ। ਜਦੋਂ ਜਿਹੜੇ ਆਪਣੇ ਪਚਾਸੀ ਛਿਆਸੀ ਬੰਦੇ ਉਹ ਆ ਜਿਨ੍ਹਾਂ ਨੇ ਪਿੰਡ ਵਿੱਚ ਦਾਬਾ ਸੀ, ਸਰਕਾਰੀ ਜ਼ਮੀਨਾਂ ਦੱਬ ਕੇ ਆਪਣੇ ਮਕਾਨ ਬਣਾਏ ਹੋਏ ਸੀ, ਲੀਗਲ ਸਾਰਾ ਕੰਪਲੀਟ ਕਰਕੇ ਉਹਨਾਂ ਦਾ ਜਿਹੜਾ ਹੈਗਾ ਉਹ ਤੁਹਾਨੂੰ ਪਤਾ ਉਹਨਾਂ ਦਾ ਜਿਹੜਾ ਪੀਲਾ ਪੰਜਾ ਵੀ ਚੱਲ ਰਿਹਾ ਹੈਗਾ। ਸੋ ਅਸੀਂ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ। ਡਰੋਨਸ ਦੇ ਵਾਸਤੇ ਅਸੀਂ ਐਂਟੀ ਡਰੋਨ ਆ, ਮੈਂ ਮੈਂ ਹੁਣ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ, ਇੱਥੇ ਉਹਨਾਂ ਦਾ ਰੋਲ ਹੈ ਜੀ। ਜਿਹੜੀਆਂ ਡਰੋਨਸ ਆਉਂਦੀਆਂ, ਪਿੱਛੇ ਜੇ ਇਹਨਾਂ ਨੇ ਮਿਲਟਰੀ ਗ੍ਰੇਡ, ਵੈਪਨ ਗ੍ਰੇਡ ਜਿਹੜੀਆਂ ਡਰੋਨ ਸੀ ਸਾਰੀਆਂ ਗੇਰ ਲਈਆਂ, ਅਤੇ ਆਹ ਨਾਰਕੋਟਿਕਸ ਵਾਲੀਆਂ ਵੀ ਗੇਰ ਲਓ, ਇਹ ਸੈਂਟਰ ਕਰ ਸਕਦਾ, ਉਹਨਾਂ ਕੋਲ ਸੈਟਲਾਈਟ ਹੈ, ਚੌਵੀ ਘੰਟੇ ਸਰਵੇਲੈਂਸ ਹੈ ਔਰ ਸੈਂਟਰ ਦੇ ਰਿਸੋਰਸ ਸਭ ਤੋਂ ਬਹੁਤ ਜ਼ਿਆਦਾ। ਇੱਥੇ ਉਹ ਕਿਰਪਾ ਕਰਨ ਵੀ ਸਾਡੇ ਪਾਕਿਸਤਾਨ ਤੋਂ ਕੋਈ ਨਸ਼ਾ ਲੈ ਕੇ ਡਰੋਨ ਇੱਧਰ ਨਾ ਆਵੇ। ਸਿਮਿਲਰਲੀ ਜਿਹੜਾ ਗੁਜਰਾਤ ਦੇ ਪੋਰਟ ਤੋਂ ਜਾਂ ਕੋਈ ਮਹਾਰਾਸ਼ਟਰ ਦੇ ਪੋਰਟ ਤੋਂ ਜਿਹੜੀ ਜਾਂ ਇੰਟਰ ਸਟੇਟ ਮੂਵਮੈਂਟ ਹੈ, ਉਹ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਕੰਮ ਹੈ। I am sure ਕਿ ਉਹ ਵੀ ਕਰਨਗੇ, ਜ਼ਰੂਰ ਕਰਨਗੇ।
ਅ, ਡਾਕਟਰ ਸਾਹਿਬ, ਇੱਕ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਸਰਕਾਰੀ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਹੀ ਭਰਤੀ ਹੋਣਗੇ ਜਾਂ ਪ੍ਰਾਈਵੇਟ 'ਚ ਵੀ ਹੋ ਸਕਦੇ ਆ ਵੀ?
ਇਹ ਚੋਇਸ ਹੈ ਜੀ, ਜਿੱਥੇ ਮਰਜ਼ੀ ਹੋਣ। ਆ ਜਿਹੜੇ ਤੁਹਾਡੇ ਗੌ ਅਸੀਂ ਦੋਨਾਂ ਨੂੰ ਕੋਲੈਬੋਰੇਟ ਕਰ ਰਹੇ ਹਾਂ। ਸਾਡੀਆਂ ਹੋਰ ਵੀ ਬਹੁਤ ਸਾਰੀਆਂ ਕੋਲੈਬੋਰੇਸ਼ਨ ਆ। ਤੁਹਾਡੇ ਲੁਧਿਆਣੇ ਦੇ ਵਿੱਚ ਹੀ ਤੁਹਾਨੂੰ ਪਤਾ ਕਿ ਸਾਡਾ ਜਿਹੜਾ ਜਵੱਦੀ ਦੇ ਵਿੱਚ ਹੈ, ਸਾਡੀ ਹੈਲਪਫੁਲ ਐਨ ਜੀ ਓ ਦੇ ਨਾਲ ਡਾਇਲਸਿਸ ਦਾ ਸੈਂਟਰ ਕਿੰਨਾ ਵਧੀਆ ਚੱਲ ਰਿਹਾ ਜੀ। ਇਸੇ ਤਰ੍ਹਾਂ ਸੀ ਐਮ ਸੀ, ਡੀ ਐਮ ਸੀ ਦੇ ਨਾਲ ਮਿਲ ਕੇ ਸੰਜੀਵ ਅਰੋੜਾ ਜੀ ਦੇ ਉਪਰਾਲੇ ਦੇ ਨਾਲ ਉੱਥੇ ਜਿਹੜੇ ਪ੍ਰਾਈਵੇਟ ਡਾਕਟਰ ਆ ਉਹ ਉੱਥੇ ਵੈਸੇ ਵਲੰਟਰੀਲੀ ਟਾਈਮ ਦੇ ਰਹੇ ਆ। ਇੱਕ ਦੋ ਓ ਪੀ ਡੀ ਸ਼ੁਰੂ ਹੋ ਗਈਆਂ ਨਿਊਰੋਲੋਜੀ ਦੀ, ਜਿਹੜੀਆਂ ਮਤਲਬ ਯੂਰੋਲੋਜੀ ਦੀ, ਨੈਫਰੋਲੋਜੀ ਦੀ, ਕਾਰਡੀਓਲੋਜੀ ਦੀ, ਇਹ ਸਾਰੀਆਂ ਓ ਪੀ ਡੀ ਅਸੀਂ ਉੱਥੇ ਸ਼ੁਰੂ ਕਰ ਰਹੇ ਹਾਂ। ਆਈ ਸੀ ਯੂ ਸ਼ੁਰੂ ਕਰਤਾ, ਉਹਦੇ ਵਿੱਚ ਡੀ ਐਮ ਸੀ ਸਾਨੂੰ ਬੈਕਅਪ ਦੇ ਰਿਹਾ। ਬਹੁਤ ਸਾਰੀਆਂ ਸਰਵਿਸਿਜ਼ ਵਾਸਤੇ ਜਿਹੜੇ ਸਾਡੇ ਜੱਚਾ ਬੱਚਾ ਦੇ ਹੈਗੇ ਆ, ਜਿਹੜੇ ਸਾਡੇ ਕੰਪਲੀਕੇਟਡ ਕੇਸਿਸ ਆ, ਜਿਹੜੇ ਹਾਈ ਰਿਸਕ ਪ੍ਰੈਗਨੈਂਸੀਜ਼ ਹੈਗੀਆਂ ਜਾਂ ਡਿਲੀਵਰੀਜ਼ ਹੈ, ਪਲਸੈਂਟਾ ਪ੍ਰੀਵੀਆ, ਬਹੁਤ ਸਾਰੀਆਂ ਕੰਡੀਸ਼ਨਸ ਹੁੰਦੀਆਂ, ਉਹ ਸੀ ਐਮ ਸੀ ਸਾਨੂੰ ਬੈਕਅਪ ਸਪੋਰਟ ਦੇ ਰਿਹਾ। So we are working together, ਸਾਡਾ ਸਾਰਿਆਂ ਦਾ ਏਮ ਇੱਕ ਹੈ। ਸੋ ਇਹ ਬਹੁਤ ਵਧੀਆ ਇੰਸਟੀਚਿਊਟਸ ਹੈ ਔਰ ਬਹੁਤ ਅੱਛਾ ਇੱਕ ਜਿਹੜਾ ਸੈਂਟਰ ਬਹੁਤ ਅੱਛਾ, ਇੱਥੇ ਦੇ ਲੋਕ ਬਹੁਤ ਅੱਛੇ ਆ ਔਰ ਮੇਰਾ ਤਾਂ ਅਲਮਾ ਮੈਟਰ ਇੱਥੇ ਆ। ਮੈਂ ਤਾਂ ਜੋ ਹਾਂ ਜੋ ਮੈਂ ਅੱਜ ਵੀ ਹਾਂ ਉਹ ਮੈਂ ਦਇਆਨੰਦ ਮੈਡੀਕਲ ਕਾਲਜ ਕਰਕੇ, ਲੁਧਿਆਣੇ ਕਰਕੇ।
ਡਾਕਟਰ ਸਾਹਿਬ, ਕੁਝ ਨਿੱਜੀ ਨਿੱਜੀ ਰੀਐਡਿਕਸ਼ਨ ਸੈਂਟਰ ਹੈਗੇ ਜਿਹੜੇ ਰੂਟੀਨ ਚੈਕਿੰਗ ਨਹੀਂ ਹੋ ਰਹੀ, ਕੀ ਉਹ ਤੁਹਾਡੇ ਵੱਲ ਚਾਹੀਦਾ ਵੀ ਉਹਨੂੰ ਵੀ ਰੇਡ ਹੋਣੀ ਚਾਹੀਦੀ ਚੈਕਿੰਗ ਰੂਟੀਨ 'ਚ?
ਹਾਂ, ਨਹੀਂ ਨਹੀਂ, ਦੇਖੋ ਰੇਡ ਇੱਕ ਚੀਜ਼ ਹੈ ਜੀ, ਅਸੀਂ ਬਿਲਕੁਲ ਉਹਨਾਂ ਨੂੰ ਆਪਣੇ ਨੈਟਵਰਕ 'ਚ ਲੈ ਕੇ ਆ ਰਹੇ ਹਾਂ। ਰੇਡ ਅਸੀਂ ਕੀਤੇ ਆ ਜੀ ਪੰਜਾਬ ਦੇ ਵਿੱਚ ਇੱਕ ਦਰਜਨ ਦੇ ਕਰੀਬ ਜਿਹੜੇ ਸੀਗੇ ਇਲੀਗਲ, ਜਿਹਨੂੰ ਅਸੀਂ ਕਹਿੰਦੇ ਹਾਂ ਰੀਹੈਬਿਲਿਟੇਸ਼ਨ ਸੈਂਟਰ ਚੱਲਦੇ ਸੀ। ਪੰਜਾਬ ਦੇ ਵਿੱਚ ਦੋ ਤਿੰਨ ਇਸ਼ੂਜ਼ ਹੈਗੇ ਆ ਜੀ। ਇੱਥੇ ਐਨ ਆਰ I ਬਹੁਤ ਹੈ, ਉਹ ਕਿਸੇ ਨੂੰ ਫੈਮਿਲੀ ਵੀਜ਼ਾ ਮਿਲ ਜਾਂਦਾ, ਕੋਈ ਕੈਨੇਡਾ ਜਾ ਰਹੀ ਹੈ ਪਰਿਵਾਰ, ਇੱਕ ਬੱਚਾ ਨਸ਼ਾ ਕਰਦਾ ਉਹਨੂੰ ਉੱਥੇ ਜਮ੍ਹਾਂ ਕਰਾ ਜਾਂਦੇ ਆ, ਕਿਸੇ ਦਾ ਬਾਪੂ ਨਸ਼ਾ ਕਰਦਾ ਉੱਥੇ ਜਮ੍ਹਾਂ ਕਰਾ ਜਾਂਦੇ ਆ। ਸੋ ਉਹਨਾਂ ਨਾਲ ਵੀ ਅਸੀਂ ਕੰਮ ਕਰ ਰਹੇ ਹਾਂ ਜੀ। ਅਸੀਂ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਰਿਫਾਰਮ ਕਰਕੇ, ਦੇਖੋ ਜਸਟਿਸ ਜਿਹੜਾ ਹੁੰਦਾ ਰਿਫਾਰਮਿਟ ਰਿਫਾਰਮਿਸਟ ਹੋਣਾ ਚਾਹੀਦਾ, ਰੈਟਰੀਬਿਊਟਿਵ ਨਹੀਂ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ ਵੀ ਜਿਹੜੇ ਹੈਗੇ ਆ ਇੱਕ ਦੋ ਸੈਂਟਰ ਮੈਂ ਅਡੋਪਟ ਕਰ ਲਿਆ। ਮੈਂ ਕਿਹਾ ਤੁਸੀਂ ਸਾਡੇ ਸਾਰੇ ਗੌਰਮੈਂਟ ਦੇ ਰੂਲਸ ਫੋਲੋ ਕਰੋ, ਤੁਹਾਡੇ ਕੋਲ ਡਾਕਟਰ ਨਹੀਂ ਹੈ, ਡਾਕਟਰ ਵੀ ਮੈਂ ਦੇ ਦਿੰਦਾ, ਤੁਸੀਂ ਚਲਾਓ ਆਪਣਾ ਰੀਹੈਬਿਲਿਟੇਸ਼ਨ ਸੈਂਟਰ, ਕਮਾਓ ਪੈਸੇ, ਪੈਸੇ ਅਸੀਂ ਦੇ ਰਹੇ ਹਾਂ, ਪੰਦਰਾਂ ਸੌ ਰੁਪਈਆ ਪਰ ਹੈਡ ਦੇ ਰਹੇ ਹਾਂ ਜੀ ਅਸੀਂ।
ਪਰ ਡਰੱਗ ਜਿਹੜੀ ਡਾਕਟਰ ਸਾਹਿਬ, ਜਿਹੜੀ ਡਰੱਗ ਹੈਗੀ ਆ ਉਹ ਦੱਸਿਆ ਜਾ ਰਿਹਾ ਯੂਪੀ ਬਿਹਾਰ ਤੋਂ ਆ ਰਹੀ ਹੈ, ਤੇ ਲੱਗਦਾ ਨਹੀਂ ਤੁਹਾਨੂੰ ਬੱਸਾਂ ਦੀ ਵੀ ਚੈਕਿੰਗ ਹੋਣੀ ਚਾਹੀਦੀ? ਕਿਉਂਕਿ ਇੱਥੋਂ ਜਿਹੜੀਆਂ ਬੱਸਾਂ ਜਾਂਦੀਆਂ ਤੁਸੀਂ ਇੱਥੋਂ।
ਪ੍ਰਾਈਵੇਟ ਬੱਸਾਂ ਬਹੁਤ ਭਰਦੀਆਂ।
ਤੁਸੀਂ ਦੇਖੀ ਜਾਓ ਜੀ, ਤੁਸੀਂ ਦੇਖੀ ਜਾਓ, ਅਸੀਂ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੀ ਪੁਲਿਸ, ਅਰਵਿੰਦ ਕੇਜਰੀਵਾਲ ਜੀ ਦੀ ਪੈਣੀ ਅੱਖ ਹੈ। ਮੈਂ ਕਹਿ ਰਿਹਾ ਤੁਹਾਨੂੰ, ਬਾਹਰੋਂ ਆਉਂਦੀ ਹੈ ਜੀ, ਪਾਕਿਸਤਾਨ ਤੋਂ ਵੀ ਆਉਂਦੀ ਹੈ, ਬਟ ਸਾਰੇ ਦੁਸ਼ਮਣ ਦੇ ਦੇਸ਼ ਤੋਂ ਬਾਹਰ ਨਹੀਂ ਹੈ, ਕੁਛ ਅੰਦਰ ਵੀ ਹੈਗੇ ਆ, ਕੋਈ ਸਾਡੇ ਆਪਣੇ ਵੀ ਹੈਗੇ ਆ। ਉਹ ਸਾਰੇ ਹੁਣ ਉਹਨਾਂ ਨੂੰ ਇੱਕ ਗੱਲ ਪੱਕੀ ਹੈ ਜੀ, ਜਿਹੜਾ ਬੰਦਾ ਨਸ਼ਾ ਕਰਦਾ ਸਾਡੀ ਉਹਦੇ ਨਾਲ ਹਮਦਰਦੀ ਆ, ਅਸੀਂ ਉਹਨੂੰ ਨਸ਼ਾ ਛੁਡਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ, ਕੰਮ 'ਤੇ ਲਾਵਾਂਗੇ, ਉਹਨੂੰ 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 ਸਪੋਰਟਸ ਨਾਲ ਜੋੜਾਂਗੇ, ਕੰਮ ਨਾਲ ਜੋੜਾਂਗੇ, ਖੁਸ਼ਹਾਲ ਜ਼ਿੰਦਗੀ ਦਿਆਂਗੇ। ਜਿਹੜਾ ਬੰਦਾ ਨਸ਼ਾ ਵੇਚਣ ਵਾਲਾ, ਪੁਲਿਸ ਉਹਦੇ ਪਿੱਛੇ ਹੋਏਗੀ, ਜਾਂ ਤਾਂ ਉਹ ਰਸਤੇ 'ਚ ਕੁੱਟ ਖਾ ਰਿਹਾ ਹੋਏਗਾ, ਕਿਸੇ ਜੇਲ੍ਹ 'ਚ ਕੁੱਟ ਖਾ ਰਿਹਾ ਹੋਏਗਾ, ਜਾਂ ਉਹ ਪੰਜਾਬ ਛੱਡ ਕੇ ਭੱਜੇਗਾ, ਜਾਂ ਉਹ ਜ਼ਖਮੀ ਹੋ ਕੇ ਕਿਸੇ ਹਸਪਤਾਲ 'ਚ ਦਾਖਲ ਪਿਆ ਹੋਏਗਾ ਅਤੇ ਜਾਂ ਉਹ ਸ਼ਮਸ਼ਾਨ 'ਚ ਹੋਏਗਾ। ਇਹ ਦੋ ਰਸਤੇ ਆ। ਆਪਾਂ ਜਿਹੜਾ ਹੈਗਾ ਇਹਦੇ 'ਚ ਕੋਈ ਦੁਬਿਧਾ ਨਹੀਂ ਹੈ ਕਿ ਜਿਹੜਾ ਪ੍ਰੋਗਰੈਸ ਵਾਲਾ ਰਸਤਾ ਉਹਦੇ ਧਿਆਨ। ਹੁਣ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਅਨਾਉਂਸਮੈਂਟ ਕਰਨੀ ਹੈ ਜੀ। ਇਹ ਜਿਹੜੀ ਮੈਂ ਅਨਾਉਂਸਮੈਂਟ ਕਰਨੀ ਹੈ, ਮੇਰੇ ਦਿਲ 'ਚ ਬਹੁਤ ਪੀੜਾ ਇਹਦੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।